ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਇਆ। ਹੁਣ ਤੋਂ ਲੈ ਕੇ ਅਗਲੇ 4-5 ਘੰਟੇ ਅੱਜ ਰਾਤ ਦਾ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦੇਖਣ ਨੂੰ ਮਿਲੇਗਾ, ਕਿਸ ਤਰ੍ਹਾਂ ਦੀ ਅਪਡੇਟ ਆਉਂਦੇ 5-6 ਘੰਟਿਆਂ ਵਿੱਚ ਦੇਖਣ ਨੂੰ ਮਿਲੇਗੀ, ਸਭ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਵਾਰ ਫਿਰ ਤੋਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜੇਕਰ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਅਪਡੇਟ ਲਗਾਤਾਰ ਤੁਹਾਡੇ ਤੱਕ ਬਿਨਾਂ ਰੁਕਾਵਟ ਤੋਂ ਪਹੁੰਚਦੀ ਰਹੇ। ਅੱਜ ਸਵੇਰ ਦੇ ਤੜਕੇ ਤੋਂ ਹੀ ਪੰਜਾਬ ਦੇ ਉੱਤਰੀ ਇਲਾਕੇ ਹੋ ਗਏ, ਆਪਾਂ ਨੂੰ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਤੇ ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਦੀ ਗੱਲ ਕਰੀਏ, ਫਿਲਹਾਲ ਮੌਸਮ ਸਵੇਰ ਵੇਲੇ ਠੀਕ ਠਾਕ ਸੀਗਾ। ਦੁਪਹਿਰ ਤੋਂ ਬਾਅਦ ਦੇਰ ਸ਼ਾਮ ਪੰਜਾਬ ਦੇ ਜਿਹੜੇ ਦੱਖਣ ਪੱਛਮੀ ਬਠਿੰਡੇ ਦੇ ਆਸ-ਪਾਸ, ਮਾਨਸੇ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਕਾਰਵਾਈਆਂ ਟੁੱਟਵੇਂ ਤੌਰ 'ਤੇ ਦੇਖਣ ਨੂੰ ਮਿਲੀਆਂ। ਉਸ ਤੋਂ ਬਾਅਦ ਜੇਕਰ ਆਪਾਂ ਪੂਰਬੀ ਇਲਾਕਿਆਂ ਦੀ ਗੱਲ ਕਰੀਏ, ਚੰਡੀਗੜ੍ਹ, ਮੋਹਾਲੀ, ਖਰੜ, ਇਹਨਾਂ ਇਲਾਕਿਆਂ ਵਿੱਚ ਫਿਲਹਾਲ ਮੌਸਮ ਆਪਾਂ ਨੂੰ ਠੀਕ ਠਾਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਠੀਕ ਠਾਕ ਦੇਖਣ ਨੂੰ ਮਿਲਿਆ, ਮੀਂਹ ਦੀਆਂ ਕਾਰਵਾਈਆਂ ਘੱਟ ਦੇਖਣ ਨੂੰ ਮਿਲੀਆਂ। ਓਵਰਆਲ ਜੇਕਰ ਆਪਾਂ ਮੌਜੂਦਾ ਸਥਿਤੀ ਦੀ ਗੱਲ ਕਰੀਏ ਮੌਸਮ ਦੀ, ਆਪਾਂ ਨੂੰ ਟੁੱਟਵੇਂ ਬੱਦਲਵਾਈ ਇਸ ਟਾਈਮ ਆਪਾਂ ਨੂੰ ਸਿਸਟਮ ਦੇਖਣ ਨੂੰ ਮਿਲ ਰਹੇ ਹਨ। ਮਾਨਸਾ ਦੇ ਆਸ-ਪਾਸ ਦੇ ਇਲਾਕੇ ਹੋ ਗਏ, ਭਿੱਖੀ ਹੋ ਗਿਆ, ਬੁਢਲਾਡਾ ਹੋ ਗਿਆ, ਲੌਂਗੋਵਾਲ ਦੇ ਸੁਨਾਮ, ਸੰਗਰੂਰ, ਇਹਨਾਂ ਇਲਾਕਿਆਂ ਵਿੱਚ ਟੁੱਟਵੇਂ ਤੌਰ 'ਤੇ ਸਿਸਟਮ ਦੇਖਣ ਨੂੰ ਮਿਲ ਰਿਹਾ। ਟੁੱਟਵੀਆਂ ਕਾਰਵਾਈਆਂ ਦੀ ਉਮੀਦ ਆਉਂਦੇ 1-2 ਘੰਟਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਉਸ ਤੋਂ ਬਾਅਦ ਜੇਕਰ ਆਪਾਂ ਹੋਰ ਗੱਲ ਕਰੀਏ ਤਾਂ ਸਿਸਟਮਾਂ ਦੀ, ਜਿਸ ਦੇ ਵਿੱਚ ਸਰਦੂਲਗੜ੍ਹ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਹਨਾਂ ਇਲਾਕਿਆਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਬਾਕੀ ਜੇਕਰ ਆਪਾਂ ਪਹਾੜੀ ਇਲਾਕਿਆਂ ਨਾਲ ਟੱਚ ਕਰਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਜਿਹੜੇ ਚੰਡੀਗੜ੍ਹ, ਮੋਹਾਲੀ, ਖਰੜ ਹੋ ਗਿਆ, ਇਹ ਮੋਰਿੰਡੇ ਦੇ ਆਸ-ਪਾਸ ਦੇ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਵਿੱਚ ਟੁੱਟਵੀਂ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਓਵਰਆਲ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਆਉਂਦੇ 5-6 ਘੰਟਿਆਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਹੁਣ ਜੇ ਆਪਾਂ ਅੱਧ ਰਾਤ ਤੋਂ ਬਾਅਦ ਦੇ ਮੌਸਮ ਦੀ ਗੱਲ ਕਰੀਏ, ਇੱਕ ਸਿਸਟਮ ਪਾਕਿਸਤਾਨ ਵਾਲੀ ਸਾਈਡ ਤੋਂ ਆਪਾਂ ਨੂੰ ਦੇਖਣ ਨੂੰ ਮਿਲਿਆ, ਜੋ ਕਿ ਅੱਧ ਰਾਤ ਤੋਂ ਬਾਅਦ ਸਵੇਰ ਤੜਕੇ ਸਵੇਰ ਦੇ ਵੇਲੇ ਪੰਜਾਬ ਦੇ ਇਲਾਕਿਆਂ ਦੇ ਵਿੱਚ ਕਾਰਵਾਈਆਂ ਕਰ ਸਕਦਾ, ਜਿਸ ਦੇ ਵਿੱਚ ਇਲਾਕਿਆਂ ਦੀ ਗੱਲ ਕਰੀਏ, ਦੱਖਣ ਪੱਛਮੀ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਵਿੱਚ ਬਠਿੰਡਾ ਦੇ ਆਸ-ਪਾਸ ਤੇ ਫਿਰੋਜ਼ਪੁਰ, ਫਰੀਦਕੋਟ, ਇਹਨਾਂ ਇਲਾਕਿਆਂ ਵਿੱਚ ਦੀ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਬਾਕੀ ਉੱਤਰੀ ਇਲਾਕਿਆਂ ਦੇ ਵਿੱਚ ਵੀ ਸਵੇਰ ਦੇ ਤੜਕੇ ਸਵੇਰ ਵੇਲੇ ਟੁੱਟਵੇਂ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹਨ। ਕਿਤੇ ਨਾ ਕਿਤੇ ਇਹਨਾਂ ਇਲਾਕਿਆਂ ਦੇ ਵਿੱਚ ਵੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਧੰਨਵਾਦ।